ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਜਿਵੇਂ ਤੁਹਾਨੂੰ ਪਤਾ ਹੈ ਨਾ ਵੀ ਨੌਮੀ ਆਉਣ ਵਾਲੀ ਹੈ ਤੇ ਅਸੀਂ ਜਿਹੜੇ ਸੇਮੀਆਂ ਆਪਾਂ ਹਰ ਇੱਕ ਹੈ ਨਾ ਸੇਮੀਆਂ ਵੱਟਦੇ ਹੁੰਦੇ ਨੌਮੀ ਦੇ ਆਉਣ ਤੋਂ ਪਹਿਲਾਂ, ਕਿਉਂਕਿ ਫਿਰ ਉਹ ਸੇਮੀਆਂ ਦਾ ਨਾ ਮੱਥਾ ਟੇਕਿਆ ਜਾਂਦਾ ਹੈ। ਤੇ ਮੈਂ ਕੱਢਣ ਲੱਗੀ ਹਾਂ ਜੀ ਹੋਮਮੇਡ ਮੈਦਾ। ਆ ਚੁੰਨੀ ਲੈ ਲਈ ਜੀ ਆਪਾਂ ਨੇ ਇੱਕ ਥਾਲੀ ਲਈ, ਥਾਲੀ ਦੇ ਉੱਪਰ ਐਦਾਂ ਚੁੰਨੀ ਲਪੇਟ ਲੈਣੀ ਹੈ। ਤੇ ਝੱਕਰਾ ਜਿਹੜਾ ਨਾ ਮੈਂ ਧੋ ਕੇ ਰੱਖਿਆ ਜੀ ਸੁੱਕਣ ਵਾਸਤੇ। ਐਨੇ ਜਿਹੜਾ ਝੱਕਰਾ ਸੁੱਕ ਗਿਆ, ਇਹਨੇ ਆਪਾਂ ਆਟਾ ਕੱਢ ਲਈਏ। ਇੰਨਾ ਕੁ ਆਟਾ ਲਿਆ ਵੀ ਜਿੰਨਾ ਕੁ ਵੱਟ ਹੋਊਗਾ ਅੱਜ ਓਨਾ ਕੁ ਅੱਜ ਵੱਟ ਲੂੰ, ਕੁਛ ਕੱਲ੍ਹ ਵੱਟ ਲੂੰ। ਲੋ ਜੀ, ਐਦਾਂ ਆਪਣੇ ਇਹਦੇ ਉੱਪਰ ਦੀ ਰਾਉਂਡ ਰਾਉਂਡ ਘੁਮਾਈ ਜਾਣਾ ਤੇ ਜਿਹੜਾ ਮੈਦਾ ਹੈ ਆਪਣਾ ਨਿਕਲ ਹੀ ਜਾਣਾ। ਇਹ ਸ਼ਾਂਸ ਹੈ ਜਿਹੜਾ ਇੱਕ ਪਾਸੇ ਰਹਿ ਜਾਊਗਾ ਤੇ ਮੈਦਾ ਜਿਹੜਾ ਇੱਕ ਪਾਸੇ ਰਹਿ ਜਾਊਗਾ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀਗੀ ਜੀ। ਮੈਨੂੰ ਕਮੈਂਟ ਆਏ, ਕਹਿੰਦੇ ਵੀ ਵੀ ਤੁਹਾਡੀ ਭਰਜਾਈ ਦੀ ਭਰਜਾਈ ਜਿਹੜੀ ਕਿੱਥੇ ਗਈ ਹੋਈ ਹੈ, ਹਨਾ। ਮੇਰੀ ਭਰਜਾਈ ਦੀ ਭਰਜਾਈ ਜੀ ਆਪਣੇ ਪੇਕੇ ਗਈ ਹੋਈ ਹੈ, ਮੇਰੀ ਭਰਜਾਈ ਆਪਣੇ ਪੇਕੇ ਗਈ ਸੀਗੀ। ਤੇ ਭਾਬੀ ਨੂੰ ਸੰਧਾਰਾ, ਹਨਾ, ਕਹਿੰਦੇ ਵੀ ਭਾਬੀ ਨੂੰ ਸੰਧਾਰਾ ਪਹਿਲੀ ਵਾਰ ਸੁਣਿਆ ਵੀ ਸਹੁਰੇ ਦੇਣ ਜਾਂਦੇ ਨੇ। ਅਸੀਂ ਸਹੁਰਿਆਂ ਵੱਲੋਂ ਹੀ ਹੈ ਜੀ। ਮੈਂ ਆਪਣੇ ਪੇਕੇ ਗਈ ਸੀਗੀ, ਮੰਮੀ ਨੇ ਸਾਰਾ ਸਮਾਨ ਲਿਆਂਦਾ ਸੀਗਾ। ਤੇ ਜਦੋਂ ਆਪਾਂ ਸੰਧਾਰਾ ਲੈ ਕੇ ਜਾਂਦੇ ਹਾਂ ਨਾ, ਜਿਵੇਂ ਆਪਣੀ ਨੂੰਹ ਨੂੰ, ਧੀ ਨੂੰ ਸੰਧਾਰਾ ਦਿੰਦੇ ਹਾਂ ਹਨਾ, ਤਾਂ ਆਪਾਂ ਆਪਣੇ ਜਿਵੇਂ ਕਿਸੇ ਕੋਲੇ ਦੋ ਬੇਟੇ ਹੁੰਦੇ ਆ, ਆਪਣੀ ਨੂੰਹ ਨੂੰ ਮੁੰਡੇ ਨੂੰ ਭੇਜ ਦਿੰਦੇ ਆ, ਜਿਵੇਂ ਕੁੜੀ ਹੁੰਦੀ ਹੈ ਕੁੜੀ ਨੂੰ ਜਵਾਈ ਨੂੰ ਭੇਜ ਦਿੰਦੇ ਆ ਹਨਾ, ਦੋਹਤੇ ਨੂੰ ਐਦਾਂ ਭੇਜਦੇ ਆ ਨਾ ਸੰਧਾਰਾ ਲੈ ਕੇ, ਤਾਏ ਚਾਚੇ ਚਲੇ ਜਾਂਦੇ ਆ ਕੋਈ ਵੀ ਹਨਾ। ਤੇ ਹੁਣ ਆਪਣੀ ਭਰਜਾਈ ਦਾ ਸੰਧਾਰਾ ਲੈ ਕੇ ਤੇ ਫਿਰ ਮੈਂ ਹੀ ਜਾਣਾ ਸੀਗਾ, ਭਰਜਾਈ ਦੀ ਨਣਦ ਨੇ ਹਨਾ, ਮੈਂ ਤੇ ਸਰਦਾਰ ਜੀ ਉੱਧਰ, ਤੇ ਨਾਲੇ ਭਾਈ ਸਾਡੀ ਵਹੁਟੀ ਦਾ ਪ੍ਰਾਹੁਣਾ ਚਲੇ ਗਿਆ ਸੀਗਾ ਸੰਧਾਰਾ ਲੈ ਕੇ। ਤੇ ਪਹਿਲਾ ਸੰਧਾਰਾ ਹਮੇਸ਼ਾ ਸਹੁਰਿਆਂ ਵੱਲੋਂ ਹੁੰਦਾ ਹੈ ਹਨਾ। ਜਦੋਂ ਮੇਰਾ ਵਿਆਹ ਹੋਇਆ ਸੀਗਾ, ਮੈਨੂੰ ਵੀ ਪਹਿਲਾ ਸੰਧਾਰਾ ਮੇਰੇ ਸਹੁਰੇ ਦੇ ਕੇ ਆਏ ਸੀਗੇ, ਫਿਰ ਉਸ ਤੋਂ ਬਾਅਦ ਚ ਪੇਕਿਆਂ ਨੂੰ ਆਉਂਦੇ ਹੁੰਦੇ ਨੇ। ਧੀਆਂ ਹਮੇਸ਼ਾ ਆਪਣੇ ਪੇਕਿਆਂ ਨੂੰ ਉਡੀਕਦੀਆਂ ਨੇ ਹਨਾ, ਮਤਲਬ ਕਿ ਸੰਧਾਰਾ ਕੁਛ ਵੀ ਹਨਾ, ਆਪਣੇ ਭੈਣ ਭਰਾਵਾਂ ਨੂੰ ਹਮੇਸ਼ਾ ਉਡੀਕਦੇ ਨੇ, ਮੇਰੇ ਭੈਣ ਭਰਾ ਆਉਣਗੇ, ਸੰਧਾਰਾ ਲੈ ਕੇ ਆਉਣਗੇ, ਮੇਰੇ ਮਾਂ ਪਿਓ ਆਉਣਗੇ। ਇੱਕ ਰੀਤ ਪੁੱਠੀ ਜਿਹੀ ਹੋਇਆ ਹਨਾ ਵੀ ਕਿਸੇ ਨੇ, ਚਾਹੇ ਕੋਈ ਵੱਡੇ ਤੋਂ ਵੱਡੇ ਰਾਜਾ ਹੈ ਹਨਾ, ਕਿਸੇ ਨੇ ਵੀ ਆਪਣੀ ਧੀ ਆਪਣੇ ਘਰੇ ਨਹੀਂ ਰੱਖ ਸਕਦੇ ਆਪਾਂ ਹਨਾ, ਆਪਣੀਆਂ ਬਗਾਨਿਆਂ ਦੀ ਬਗਾਨੀਆਂ ਆਪਣੇ ਹਨਾ, ਮਤਲਬ ਕਿ ਧੀਆਂ ਤੋਰਨੀਆਂ ਹੀ ਪੈਂਦੀਆਂ ਨੇ ਸਹੁਰੇ ਘਰ। ਲਓ ਜੀ, ਆਪਾਂ ਆਟਾ ਕੱਢ ਲਈਏ, ਬਸ ਆਟਾ ਕੱਢ ਕੇ ਫਿਰ ਥੋੜ੍ਹਾ ਜਿਹਾ ਆਟਾ ਗੁੰਨ ਕੇ ਸੇਮੀਆਂ ਵੱਟ ਲੂੰਗੀ। ਆਪਣੇ ਬਸ ਮੇਲਾ ਵੀ ਆਉਣ ਵਾਲਾ ਹੈ, ਇੱਕ ਮਹੀਨਾ ਰਹਿ ਗਿਆ ਮੇਲੇ 'ਚ, ਇੱਕ ਮਹੀਨੇ ਤੋਂ ਵੀ ਘੱਟ ਰਹਿ ਗਿਆ। ਤੇ ਅੱਜ ਤਰੀਕ ਹੈਗੀ ਜੀ ਦਸ ਅਗਸਤ। ਅੱਜ ਸਾਡੀ ਗੱਡੀ ਦਾ ਹੈਗਾ ਹੈਪੀ ਬਰਥਡੇ। ਅੱਜ ਹੀ ਆਪਾਂ ਨੇ ਗੱਡੀ ਲਈ ਸੀਗੀ ਆਪਣੀ।
ਇਸ ਟਾਈਮ ਆਪਾਂ ਗਏ ਹੋਏ ਸੀਗੇ ਗੱਡੀ ਲੈਣ, ਮਤਲਬ ਕਿ ਕਾਗਜ਼ਾਂ ਦੀ ਫਾਰਮੈਲਿਟੀ ਪੂਰੀ ਕਰ ਰਹੇ ਸੀਗੇ ਸਾਰੀ, ਮਤਲਬ ਕਿ ਹਨਾ। ਅੱਜ ਆਪਣੀ ਗੱਡੀ ਨੂੰ ਹੋ ਗਏ ਜੀ ਚਾਰ ਸਾਲ ਹੋ ਗਏ, ਪੰਜਵਾਂ ਸਾਲ ਲੱਗ ਗਿਆ ਆਪਣੀ ਗੱਡੀ ਨੂੰ। ਤੇ ਮੈਂ ਉਧਰ ਨੂੰ ਕਹਿ ਦੇਣਾ ਵੀ ਅੱਜ ਦੇ ਦਿਨ ਆਪਣੀ ਗੱਡੀ ਆਈ ਸੀਗੀ, ਕਹੂਗਾ ਕੇਕ ਮਨਾਓ, ਕੇਕ ਕੱਟੋ ਗੱਡੀ ਦਾ। ਲੋ ਜੀ, ਆਟਾ ਆਪਾਂ ਨੇ ਕੱਢ ਲਿਆ, ਛਾਣਸ ਹੈ ਜਿਹੜਾ ਹਨਾ ਉਹ ਅਲੱਗ ਹੋ ਗਿਆ ਤੇ ਮੈਦਾ ਹੈ ਜਿਹੜਾ ਉਹ ਅਲੱਗ ਹੋ ਗਿਆ। ਕਿੰਨਾ ਸੌਖਾ ਹੈ ਕੱਢਣਾ ਹਨਾ। ਜਦੋਂ ਮੈਂ ਵਿਆਹ ਕੇ ਆਈ ਸੀ, ਮੰਮੀ ਨੇ ਪਤਾ ਕਿੱਦਾਂ ਕੱਢਦੇ ਸੀਗੇ ਇੱਥੇ ਇਹ ਮੈਦਾ। ਮੈਂ ਤੁਹਾਨੂੰ ਦੱਸਦੀ ਕਿੱਦਾਂ ਕੱਢਦੇ ਹੁੰਦੇ ਸਾਡੇ ਮੈਦਾ ਕੱਢਦੇ ਆ। ਇਹਨਾਂ ਨੇ ਪਤਾ ਕੀ ਕਰਨਾ, ਐਦਾਂ ਚੁੰਨੀ ਨੂੰ ਇੱਕ ਸਾਈਡ ਤੇ ਇੱਧਰ ਗੱਠ ਮਾਰ ਲੈਣੀ ਐਂ ਕਰਕੇ ਹਨਾ, ਜਾਂ ਕਿਸੇ ਚੀਜ਼ ਨਾਲ ਐਦਾਂ ਬੰਨ ਲੈਂਦੇ ਸੀਗੇ ਉਹਨੂੰ, ਪਤਾ ਨਹੀਂ ਕਿਵੇਂ ਹਨਾ, ਐਦਾਂ ਗੋਡੇ 'ਚ ਪਾ ਕੇ, ਪਤਾ ਨਹੀਂ ਕਿਵੇਂ। ਇਹ ਇੱਕ ਇੱਧਰ ਹਨਾ ਐਂ ਕਰਕੇ ਨਾ, ਬਸ ਐ ਝੋਲੀ ਜਿਹੀ ਬਣਾ ਕੇ ਨਾ ਉਹਦੇ ਵਿੱਚ ਐਂ ਕੱਢੀ ਜਾਂਦੇ ਸੀਗੇ। ਇਹ ਸਕੀਮ ਇਹਨਾਂ ਨੂੰ ਮੈਂ ਦੱਸੀ ਸੀਗੀ ਆ ਕੇ, ਮੈਂ ਕਿਹਾ ਤੁਸੀਂ ਐਦਾਂ ਆਟਾ ਕੱਢਿਆ ਕਰੋ। ਲਓ ਜੀ, ਆਟਾ ਨਿਕਲ ਗਿਆ ਆਪਣਾ। ਮੈਂ ਲਓ ਜੀ, ਆਟਾ ਆਪਾਂ ਨੇ ਗੁੰਨ ਲਿਆ ਤੇ ਆਹ ਲੈ ਲਿਆ ਆਪਾਂ ਨੇ ਇੱਧਰ ਦੇਸੀ ਘਿਓ ਤੇ ਵਿੱਚ ਲੈ ਲਿਆ ਆਪਾਂ ਨੇ ਥੋੜ੍ਹਾ ਸੁੱਕਾ ਆਟਾ। ਘੜਾ ਧੋ ਲਿਆ ਸੀਗਾ। ਠੀਕ, ਪਹਿਲਾਂ ਘੜੇ ਨੂੰ ਨਾ ਘਿਓ ਲਾ ਲਈਏ, ਸੌਰੀ ਝੱਕਰ, ਫਿਰ ਕਹਿਣਗੇ ਇਹਨੂੰ ਇਹ ਨਹੀਂ ਪਤਾ ਵੀ ਇਹ ਘੜਾ ਹੈ ਕਿ ਝੱਕਰ ਹੈ। ਝੱਕਰ ਹੈ ਜੀ ਇਹ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਘਿਓ ਲਾ ਲਿਆ ਪਹਿਲਾਂ। ਤੇ ਆਹ ਆਟਾ ਗੁੰਨਣ ਦੇ ਵਿੱਚ ਨਾ ਆਪਾਂ ਨੇ ਥੋੜ੍ਹਾ ਜਿਹਾ ਦੇਸੀ ਘਿਓ ਪਾਇਆ ਹੈ। ਮੇਰੇ ਪੇਕੇ ਪਿੰਡ ਨਾ ਜਦੋਂ ਮਤਲਬ ਕਿ ਸੇਵੀਆਂ ਵੱਟਦੇ ਆ ਨਾ, ਸਾਡੇ ਨਾ ਤੌੜੀ ਚਾਟੀ ਮੁੱਧੀ ਮਾਰ ਕੇ ਸੇਵੀਆਂ ਵੱਟੀਆਂ ਜਾਂਦੀਆਂ ਨੇ, ਠੀਕ ਹੈ। ਤੇ ਮੇਰੇ ਸਹੁਰੇ ਘਰ ਜਿਹੜੀਆਂ ਮੰਮੀ ਉਹਨੇ ਐਦਾਂ ਹੀ ਸੇਵੀਆਂ ਵੱਟਦੇ ਸੀਗੇ, ਤੇ ਇਹਨਾਂ ਨੂੰ ਫਿਰ ਮੈਂ ਕਿਹਾ ਵੀ ਤੁਸੀਂ ਵੀ ਐਦਾਂ ਵੱਟਿਆ ਕਰੋ ਹਨਾ। ਆਟਾ ਮੈਨੂੰ ਲੱਗਦਾ ਥੋੜ੍ਹਾ ਜਿਹਾ ਪਤਲਾ ਹੋ ਗਿਆ, ਥੋੜ੍ਹਾ ਜਿਹਾ ਗੁੰਨ ਲਿਆ, ਪਤਲਾ ਹੈ ਆਟਾ। ਤੇ ਇੱਧਰ ਆਪਾਂ ਨੇ ਇੱਕ ਉਹ ਵਿਛਾ ਲਿਆ ਪਰਨਾ, ਤੇ ਪਰਨੇ ਦੇ ਉੱਪਰ ਹਨਾ ਆਪਾਂ ਜਿਹੜੀ ਸੇਵੀਆਂ ਪਾਈ ਜਾਵਾਂਗੇ ਸੁੱਕਣੀਆਂ। ਲਓ ਜੀ, ਸੱਸ ਤੋਂ ਬਿਨਾਂ ਪਹਿਲੀ ਵਾਰੀ ਵੱਟੀਆਂ ਸੇਵੀਆਂ, ਮੰਮੀ ਤੋਂ ਬਿਨਾਂ ਹਨਾ। ਮੰਮੀ ਤੁਹਾਨੂੰ ਪਤਾ ਹੈ ਵੀ ਗਏ ਹੋਏ ਨੇ।
ਪਹਿਲਾਂ ਪਹਿਲਾਂ ਤਾਂ ਨਾ ਕੰਮ ਥੋੜ੍ਹਾ ਜਿਹਾ ਔਖਾ ਹੀ ਚੱਲੂਗਾ, ਫਿਰ ਜਦੋਂ ਵੱਟਣੀਆਂ ਸ਼ੁਰੂ ਹੋ ਗਈਆਂ ਫੇਰ ਚੱਲ ਜਾਣਾ। ਇਹ ਤਾਂ ਮੈਨੂੰ ਮੈਨੂੰ ਲੱਗਦਾ ਵੀ ਇੱਕ ਸਾਈਡ ਵਾਲੇ ਪਾਸੇ ਵੱਟਣੀਆਂ ਪੈਂਦੀਆਂ ਨੇ। ਤੂੰ ਕਿਆ ਬਣਾਉਣ ਲੱਗਿਆ ਹੈਂ? ਮੈਂ ਨਾ ਆਪਣੀ ਮੰਮੀ ਨਾਲ ਵਟਾਉਂਦੀ ਹੁੰਦੀ ਸੀਗੀ ਸੇਮੀਆਂ, ਛੋਟੀ ਹੁੰਦੀ ਨਾ, ਦੋਨੋਂ ਹੱਥਾਂ ਨਾਲ ਵੱਟਣੀਆਂ ਆਉਂਦੀਆਂ ਸੀਗੀਆਂ। ਜਿਵੇਂ ਤੁਹਾਨੂੰ ਪਤਾ ਹੈ ਹਨਾ ਵੀ ਕਾਫੀ ਦੇਰ ਬਾਅਦ ਬੰਦਾ ਭੁੱਲ ਜਾਂਦਾ ਹੈ ਵੱਟਣੀਆਂ। ਉਦਮ ਲੋ ਜੀ, ਇੱਕ ਪਾਸੇ ਚੱਲ ਗਿਆ ਕੰਮ ਇਹਦਾ, ਮਤਲਬ ਕਿ ਵੱਟ ਹੋ ਰਹੀਆਂ ਨੇ ਹੁਣ ਇਹ ਇੱਕ ਸਾਈਡ ਤੋਂ। ਇਹ ਸੇਵੀਆਂ ਵੱਟੀ ਜਾਂਦੀਆਂ ਨੇ ਜੀ ਆਪਣੇ ਗੁੱਗਾ ਨੌਮੀ ਵਾਸਤੇ। ਜਦੋਂ ਤੱਕ ਨਾ ਆਪਾਂ ਸੇਵੀਆਂ ਵੱਟ ਕੇ ਗੁੱਗਾ ਨੌਮੀ ਨੂੰ ਮੱਥਾ ਨਹੀਂ ਟੇਕ ਲੈਂਦੇ ਨਾ, ਉਦੋਂ ਤੱਕ ਸੇਵੀਆਂ ਮਤਲਬ ਕਿ ਘਰੇ ਖਾਧੀਆਂ ਨਹੀਂ ਜਾਂਦੀਆਂ ਹੈਗੀਆਂ। ਉਸ ਤੋਂ ਬਾਅਦ 'ਚ ਸੇਵੀਆਂ ਵੱਟੀਆਂ ਜਾਂਦੀਆਂ ਨੇ ਤੇ ਖਾਧੀਆਂ ਜਾਂਦੀਆਂ ਨੇ। ਮੈਨੂੰ ਤਾਂ ਯਾਦ ਹੀ ਨਹੀਂ ਸੀਗਾ ਵੀ ਨੌਮੀ ਵੀ ਆ ਗਈ ਨੇੜੇ ਹਨਾ। ਮੈਨੂੰ ਸੁਪਿੰਦਰ ਨੇ ਫੋਨ ਕਰਕੇ ਦੱਸਿਆ, ਕਹਿੰਦੀ ਦੀਦੀ ਕੱਲ ਪੰਚਮੀ ਹੋ ਲਈ। ਮੈਂ ਕਿਹਾ ਅੱਛਾ। ਕਹਿੰਦੀ ਸੇਵੀਆਂ ਵੀ ਤਾਂ ਵੱਟਣੀਆਂ। ਮੈਂ ਤਾਂ ਪਈ ਸੀਗੀ, ਪਈ ਪਈ ਉੱਠੀ ਮੈਂ ਤਾਂ, ਮੈਂ ਕਿਹਾ ਚਲੋ ਵੱਟੀਏ ਫਿਰ।
ਦੇਖੀ ਦੇਖੀ ਦੇਖੀ, ਛਾਤਰੀ ਲੈ ਕੇ ਆ ਰਹੀ ਹੈ।
ਅੱਛਾ।
ਖੋਲ ਲੂੰਗੀ, ਖੋਲ ਲੈ ਫਿਰ।
ਭਿੱਜ ਜੂਗੀ ਬਾਬੂ।
ਲਓ ਜੀ, ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਸਪਿੰਦਰ ਸਾਰਾ ਸੀਮਿੰਟ ਮਾਰੇ ਘਰਾਂ। ਆਹ ਟੁੱਟ ਜੂਗੀ, ਖੜ ਜਾ ਸਪਿੰਦਰ। ਹਾਏ, ਸਾਰਾ ਸੀਮਿੰਟ ਮਾਰੇ ਘਰਾਂ ਦੇਖ, ਮਾਰ ਤਾਂ ਪਾਣੀ ਵੀ ਬੰਦ ਹੋ ਜਾਏਗਾ। ਪਰ ਆ ਹੋਇਆ ਤਨੀ ਸਪਿੰਦਰ, ਉਹ ਕਰਦੇ ਆ ਕਿ ਤਾਰ ਕੱਢ ਦੇ ਅੰਦਰ ਦੇ। ਆ ਦੇਖੋ ਪੰਤਾਲੇ ਕਿੰਨੇ ਚੱਲ ਰਹੇ ਆ, ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ ਹੈ। ਦੇਖੋ ਜੀ, ਟੇਢੀ ਵਾਛੜ ਹੈ। ਉਹ ਭਿੱਜ ਗਈ, ਉਹ ਭਿੱਜ ਗਈ। ਨਹੀਂ ਨਹੀਂ। ਲੋ ਜੀ, ਮੀਂਹ ਬਹੁਤ ਜ਼ਿਆਦਾ ਆ ਗਿਆ।
ਇੱਧਰ ਲਪਾਈ ਕਰੀ ਸੀਗੀ ਮਿਸਤਰੀਆਂ ਨੇ, ਪਰ ਸਾਰਾ ਹਨਾ ਸੀਮਿੰਟ ਉਤਰ ਗਿਆ। ਆ ਦੇਖ ਆ ਦੇਖ, ਨਾਲ ਲੱਗੀ ਵੀ ਹੈ, ਪਿੱਛੇ ਠੰਡਾ ਪਾਣੀ ਲੱਗ ਰਿਹਾ। ਨਾ ਨਾ ਇੱਧਰ ਹੋ ਕੇ ਨਹਾ ਲੈ ਫਿਰ, ਇੱਧਰ ਹੋ ਕੇ ਨਹਾ ਲੈ, ਉੱਥੇ ਹੋ ਕੇ ਨਹਾ ਲੈ, ਨਹਾ ਲੈ ਨਹਾ ਲੈ ਨਹਾ ਲੈ, ਫਿਰ ਮੈਂ ਭਿੱਜ ਜੂੰਗੀ ਜੇ ਤੂੰ ਛਾਤਰੀ ਲੈ ਕੇ ਭੱਜ ਗਈ। ਲੋ ਜੀ, ਮੀਂਹ ਜਿਹੜਾ ਬਹੁਤ ਜ਼ਿਆਦਾ ਤੇਜ਼ ਪੈ ਰਿਹਾ। ਇੱਧਰ ਕਬੂ ਨਹਾਉਂਦੀ ਫਿਰ ਰਹੀ ਹੈ। ਅਸੀਂ ਮੀਂਹ 'ਚ ਨਿਕਲੇ, ਟਾਈਮ ਡੇਢ ਵੱਜ ਰਿਹਾ। ਬਹੁਤ ਉਹ ਹੋ ਗਿਆ ਮੀਂਹ ਇੱਕਦਮ। ਉਹ ਤਾਂ ਕਹਿ ਰਹੀ ਹੈ ਮੈਨੂੰ ਸਿਰ ਨਾਲ ਲਾ ਦੇ। ਆ ਜਾ ਆਪਾਂ ਘੁੰਮ ਗਏ ਮੀਂਹ, ਮੈਂ ਮੰਮਾ ਤਾਂ ਹੀ ਕਰੀ ਜਾਏਗੀ। ਆ ਜਾ, ਮਸਾਂ ਮਸਾਂ ਤਾਂ ਮੀਂਹ ਆਇਆ। ਵਿੱਚ ਹੋ ਜਾ, ਛਾਤਰੀ ਕੇ ਵਿੱਚ ਹੋ ਜਾ। ਓ ਤੂੰ ਆ ਜਾ। ਮੀਂਹ ਮੇ ਘੂਮੋ, ਮਸਤੀ ਕਰੋ ਹਨਾ। ਇੰਨਾ ਮੀਂਹ ਹੈ, ਉਹ ਵੀ ਨਹੀਂ ਚੱਲ ਰਿਹਾ ਕੰਟਾਲੇ ਪਾਣੀ। ਬਸ ਰੱਬਾ ਹੜਾ ਕੇ ਛੱਡੇਗਾ ਹੁਣ। ਦੇਖਾ ਮਛਲੀ ਜਲ ਕੀ ਰਾਣੀ ਹੈ,
ਮਛਲੀ ਜੱਤੀ ਨਾ ਮਛਲੀ ਜਾ
ਜੀਵਨ ਉਸਕਾ ਪਾਣੀ ਹੈ।
ਕੁੱਤਾ ਮੱਛ
ਬੱਦਲ ਬਹੁਤ ਘੋਲ ਰਿਹਾ। ਦੇਖੋ ਇੱਧਰ ਸਾਡੇ ਵਿਹੜਾ ਜਿਹੜਾ ਪਾਣੀ ਨਹੀਂ ਚੱਲ ਰਿਹਾ ਹੈਗਾ। ਆਹ ਉਰੇ ਫੇਰਦੇ ਆ ਕੋਈ ਡੱਕਾ ਜਿਹਾ, ਪਾਣੀ ਖੜ ਗਿਆ ਉਰੇ ਮੈਨੂੰ ਲੱਗਦਾ। ਉਹ ਡੰਡਾ ਜਿਹਾ ਫੇਰਦੇ ਆ, ਇੱਧਰ ਨੂੰ ਨਿਕਲਣ ਲੱਗ ਗਿਆ ਪਾਣੀ ਬਾਹਰ ਨੂੰ। ਉਹ ਦੇਖੋ ਕਬੂ, ਇੱਧਰ ਆ ਜਾ, ਪਿੱਛੇ ਆ ਜਾ, ਪਿੱਛੇ ਪਿੱਛੇ ਆ ਜਾ, ਇੱਧਰ ਆ ਜਾ, ਡੰਡਾ ਜਿਹਾ ਫੇਰਾ ਉੱਥੇ ਦੇਖਾਂ ਮੈਂ। ਆਵੇ ਸਾਰਾ ਪਾਣੀ ਉੱਥੇ ਤੇ ਲੰਘ ਨਹੀਂ ਰਿਹਾ ਪਾਣੀ। ਇੱਧਰ ਹੋ ਜਾ। ਨੀ ਮੈਂ ਨਹਾ ਤਾਂ ਰਹੀ ਹਾਂ, ਹੋਰ ਕਿੰਨੀ ਕੁ ਨਹਾਉਂਗੀ। ਪਰਾਂ ਹੋ ਜਾ ਕਬੂ, ਪਰਾਂ ਹੋ ਜਾ। ਹੋਰ ਇੱਕ ਵਾਲ ਫਸਿਆ ਵਾ ਤਾਂ। ਅੱਛਾ ਹੁਣ ਨਿਕਲ ਜੂਗਾ ਪਾਣੀ। ਦੇਖੋ ਕਿੰਨਾ ਪਾਣੀ ਹੈ ਨਾ, ਵਿਹੜਾ ਪਾਣੀ ਨਹੀਂ ਚੱਲ ਰਿਹਾ, ਇੰਨਾ ਜ਼ਿਆਦਾ ਪਾਣੀ ਆ ਰਿਹਾ ਉਧਰ। ਆ ਦੇਖ ਸਾਡੀ ਮੱਛਲੀ, ਆ ਦੇਖੋ ਸਾਡੀ ਮੱਛਲੀ, ਮੱਛਲੀ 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 ਘੂਮ ਰਹੀ ਹੈ।
ਮੱਛਲੀ ਮੱਛਲੀ
ਆ ਮਸਾਂ ਪਾਣੀ ਸੁੱਕਿਆ ਸੀਗਾ ਇੱਧਰ, ਉੱਥੋਂ ਪਹਿਲਾਂ ਹੀ ਚੇਰੀ 'ਚ ਪਾਣੀ ਮਸਾਂ ਸੁੱਕਿਆ ਸੀਗਾ, ਹੁਣ ਇੰਨਾ ਜ਼ਿਆਦਾ ਹੋਰ ਆ ਰਿਹਾ। ਦੇਖੋ ਕਿੰਨਾ ਪਾਣੀ ਹੈ।
ਪੰਤਾਲੇ ਦੇਖੋ ਕਿੰਨੇ ਤੇਜ਼ ਚੱਲ ਰਹੇ ਹੈ।
ਬਿਨਾਂ ਜਾਗੀ ਚੱਲਿਆ
ਜਾਂ ਮੀਂਹ ਉਦਣ ਪਿਆ ਸੀਗਾ ਇੰਨਾ ਜਿੱਦਣ ਜਤਿੰਦਰ ਹੋਣੇ ਆਏ ਸੀਗੇ ਹਨਾ, ਤੇ ਜਾਂ ਮੀਂਹ ਅੱਜ ਪਿਆ ਇਹ।
ਉਦਾਂ ਜਮ
ਪਰ ਉਦਣ ਸਾਡੇ ਇੱਧਰ ਜਿਹੜਾ ਘੱਗਰ ਹੈ ਨਾ ਊਂਸਰ ਵਾਲੀ ਸਾਈਡ, ਉਹ ਨਾ ਘੱਗਰ ਟੁੱਟ ਗਿਆ ਉੱਧਰਲੀ ਸਾਈਡ ਤੋਂ, ਇੱਕ ਸਾਈਡ ਤੋਂ। ਇੱਧਰ ਊਂਸਰ ਵਾਲੀ ਸਾਈਡ ਸਾਰੇ ਕਿਧਰੇ ਨਾ ਪਾਣੀਓ ਪਾਣੀ ਫਿਰ ਰਿਹਾ, ਕਹਿੰਦੇ ਉੱਧਰ ਦੀ ਨਾ ਜਾਇਓ ਵੀ ਬਹੁਤ ਬੁਰਾ ਹਾਲ ਹੋ ਰਿਹਾ।
ਔਰ ਬਸ ਮੀਂਹ ਪੈ ਰਿਹਾ ਹੈ ਔਰ ਬਸ ਠੰਡ ਨਹੀਂ ਹੈਗੀ ਔਰ ਧੁੱਪ ਨਹੀਂ ਹੈਗੀ।
ਖਾਣੇ ਦਾ ਰਾਜਾ ਖੋਲ ਆ ਦੇਖ, ਪੂਰੇ ਕੋਈ ਡੱਕਾ ਫੇਰਨਾ ਪੈਣਾ।
ਪੂਰਾ ਟੱਕਾ ਹੈ
ਆ ਦੇਖ ਉਹ ਤੇਰੀ ਨੂੰ ਸੀਮਿੰਟ ਸਭ ਉਹ ਪੈਪਰ ਚੱਕ ਕੇ ਲੈ ਕੇ ਆ ਜਾ।
ਪੇਪਰ।
ਹਾਂ, ਉਹ ਸਾਰਾ ਸੀਮਿੰਟ ਆ ਗਿਆ, ਇੱਧਰ ਆ ਗਿਆ ਨਾ। ਪੂਰੇ ਦੇ ਦੇ ਸਿਆਣੀ ਬੇਬੇ। ਆ ਦੇਖ, ਸਾਰਾ ਸੀਮਿੰਟ ਉਰੀ ਹੈ, ਉਹ ਉੱਥੇ ਡੱਕਾ ਫੇਰ ਹੋਊਗਾ। ਜੇ ਭਾਈ ਨੂੰ ਕਹਿੰਦੇ ਉਹ ਸੀਮਿੰਟ ਲਾ ਦੋ, ਉਹ ਲਾ ਲੈਣੇ ਦਾ ਸਾਰਾ।
ਉੱਪਰ ਵੀ ਦੇਖਿਆ ਹੁਣ ਤੁਸੀਂ ਉਹ ਕਰਿਆ ਵਾ।
ਉੱਪਰ ਆਵਾਂ ਦੇਖ ਕੇ ਜਾ ਕੇ
ਆਪਾਂ ਨੇ ਤਾਂ ਆਪੇ ਪਾ ਆਂਦੀਆਂ।
ਆਹ ਕੱਢ ਕੇ ਮਰ ਗਿਆ ਟੁੱਟ ਤੇ ਫੇਰ ਕਹੀਂ ਇੱਥੇ ਜਾਮ ਜਾਣਾ ਇਹਨੇ। ਸਭ ਇੱਧਰ ਹੋਇਆ, ਪਿੱਛੇ ਪੁੱਤ, ਪਿੱਛੇ ਹੋ।
ਨਹੀਂ।
ਉੱਥੇ ਨਾ ਹਮ ਸਿੰਤਾ ਲਾਇਆ ਤਾਂ ਉੱਥੇ ਪਾਣੀ ਆ ਗਿਆ। ਉੱਥੇ ਗਏ ਉੱਥੇ ਹਮੇ।
ਉਧਰ ਇੰਨਾ ਮੀਂਹ ਹੈ ਨਾ, ਵਿਹੜੇ ਕਹੋ ਚੱਲ। ਅੰਤਾ ਪਾਣੀ ਬੰਦ ਕਰ, ਪਾਣੀ ਚਲਾ ਲਿਆ। ਵੀਡੀਓ ਦੇਖ ਫਿਰ ਵਾਲੀ
ਨਹੀਂ। ਮਾੜਾ ਜਿਹਾ ਦੇਖ ਕੇ ਆਓ ਦੀਦੀ।
ਨਾ ਉਹ ਲੱਗੀ ਵੀ ਆ ਭਾਈ ਕੇ ਨਾਲ।
ਉੱਪਰ ਸੀਮਿੰਟ ਲਵਾਇਆ ਤਾਂ ਪਾਪਾ ਜੀ ਜਿਹੜਾ ਇੱਥੇ ਚੋਂਦਾ ਏ।
ਸਿਲੰਡਰ ਭਰਨਾ ਆ ਜੂਗੇ ਭਾਈ ਹੁਣ, ਸਿਲੰਡਰ ਭਰਨਾ ਆ ਜੂਗੇ। ਮੈਂ ਕੁੱਟ ਦੇਣੀ, ਬੰਦ ਕਰ ਲਵਾਂ। ਉਹ ਤਾਂ ਮੇਰੇ ਤੋਂ ਹੀ ਪਹਿਲਾਂ ਭੱਜ ਗਈ। ਹਾਏ ਸਪਿੰਦਰ, ਪੌੜੀਆਂ ਦੇਖ। ਆ ਦੇਖੋ ਕਿੰਨਾ ਸਾਰਾ ਸੀਮਿੰਟ ਉਤਰ ਗਿਆ, ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਮੀਂਹ ਪੈਣ ਨਾਲ। ਹਾਂ ਦੇਖ ਲਓ, ਆ ਮੇਰੇ ਤੇ ਪਹਿਲਾਂ ਉੱਪਰ ਚੜ ਗਈ ਕੋਠੇ ਪਰ।
ਆ ਅਸੀਂ ਇੱਧਰ ਗਾਰਾ ਲਾਇਆ ਸੀਗਾ ਕਿਉਂਕਿ ਸਾਡਾ ਇੱਥੇ ਚੋ ਰਿਹਾ ਸੀਗਾ ਘਰ, ਇੱਕ ਦਿਨ ਤਰਪਾਲ ਪਾਈ ਹਨਾ ਇੱਥੇ। ਇਹ ਨਾ ਸਾਰਾ ਜਿਸ ਦਿਨ ਪਹਿਲਾਂ ਮੀਂਹ ਪਿਆ ਸੀ ਨਾ, ਸਾਰਾ ਇੰਨਾ ਜ਼ਿਆਦਾ ਚੋ ਰਿਹਾ ਸੀਗਾ ਤੇ ਹੁਣ ਹਨਾ ਸਾਰੀ ਮਿੱਟੀ ਉੱਤਰ ਉਤਰ ਕੇ ਨੀਚੇ ਜਾ ਰਹੀ ਹੈ ਇਹ ਗਾਰਾ। ਦੇਖਦੀ ਆ ਇਹਦੇ ਉੱਪਰ। ਮੈਂ ਤਾਂ ਹਸਪਿੰਦਰ ਨੂੰ ਕਹਿ ਕੇ ਹਟੀ ਸੀਗੀ, ਮੈਂ ਕਿਹਾ ਇਹਦੇ ਉੱਪਰ ਕੁਛ ਨਾ ਪਾ ਦੀਏ, ਕਹਿੰਦੀ ਹਾਂ ਦੀਦੀ। ਭਾਈ ਰੱਬ ਵੀ ਮੀਂਹ ਪੈਣਾ ਨਹੀਂ ਹਟਦਾ ਹੈਗਾ। ਉਧਰ ਅਸੀਂ ਸੀਮਿੰਟ ਲਵਾਇਆ, ਉਧਰ ਚੋ ਰਿਹਾ ਸੀਗਾ, ਉਹ ਸੀਮਿੰਟ ਸਾਰਾ ਉਤਰ ਗਿਆ। ਹੁਣ ਆਲੇ ਕੋਨੇ ਚ ਲਵਾਇਆ ਸੀਗਾ ਸੀਮਿੰਟ। ਹਾਏ ਓਏ, ਇੱਕ ਤਾਂ ਮੀਂਹ ਨਹੀਂ ਹਟਦਾ। ਆ ਸਾਰਾ ਗਾਰਾ ਉੱਤਰ ਉੱਤਰ ਨੀਚੇ ਜਾ ਰਿਹਾ। ਆ ਇੱਧਰ ਵੀ ਸਾਰਾ ਸੀਮਿੰਟ ਖਰਾਬ ਹੋ ਗਿਆ, ਘੋਲਿਆ ਹੋਇਆ। ਚਾਰੇ ਪਾਸੇ ਤੁਹਾਨੂੰ ਕੈਮਰਾ ਕਰਕੇ ਦਿਖਾਣੀ ਵੀ ਮੀਂਹ ਜਿਹੜਾ ਕਿੰਨਾ ਕੁ ਪੈ ਰਿਹਾ। ਧੂਮਾਂ ਮੱਚੀਆਂ ਪਈਆਂ ਨੇ ਇੱਧਰ, ਰਾਜਪੁਰੇ ਵੱਲ ਤਾਂ ਜ਼ਿਆਦਾ ਹੀ ਪੈ ਰਿਹਾ। ਤੂੰ ਟਿਕਦੀ ਨਹੀਂ ਹੈਗੀ ਪੰਬੀਰੀ ਜੀ। ਹਾਂ, ਮੇਰੇ ਨਾਲ ਨਾਲ ਵੱਜਦੀ ਪਈ ਆ। ਚੱਲ ਚੱਲੀਏ ਨੀਚੇ, ਚੱਲ ਚੱਲ ਚੱਲ, ਆ ਜਾ ਆ ਜਾ ਆ ਜਾ।
ਨਾ ਪਾਣੀ ਕਰੋ।
ਆ ਸਾਰਾ ਤਸਲਾ ਸੀਮਿੰਟ ਦਾ ਖਰਾਬ ਹੋ ਗਿਆ।
ਮੇਰੀ ਪੱਟੀ ਆ ਗਈ।
ਆ ਜਾ ਆ ਜਾ, ਨੀਚੇ ਆ ਜਾ।
ਪੱਟੀ ਲੈ ਬਲਾ।
ਉਹ ਬੱਲੇ ਬੱਲੇ ਕਾਬੂ, ਉਹ ਬੱਲੇ ਬੱਲੇ,
ਆ ਬਲੇ
ਉਹ ਬੱਲੇ ਬੱਲੇ।
ਆ ਬਲੇ ਬਲੇ।
ਹਾਏ ਦੇਖੀ ਤੇ ਪਾਣੀ ਰੁਕ ਰਿਹਾ, ਉੱਥੇ ਕੋਈ ਚੀਜ਼ ਫੇਰਦੀ ਐ ਮੈਂ। ਬਹੁਤ ਜ਼ਿਆਦਾ ਮੀਂਹ ਹੈ। ਅੱਜ ਕੁਛ ਬਣਾਇਆ ਜਾਏ, ਪਕੌੜੇ ਵਗੈਰਾ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਹਨਾ, ਮੀਂਹ ਪੈ ਕੇ ਹਟ ਲਿਆ। ਇੰਨਾ ਜ਼ਿਆਦਾ ਮੀਂਹ ਪਿਆ ਹਨਾ, ਮੀਂਹ ਪਏ ਤੋਂ ਬਾਅਦ 'ਚ ਵੀ ਮੀਂਹ 'ਚ ਭਿੱਜ ਗਈ ਸੀਗੀ ਫੁੱਲ ਹਨਾ। ਫੇਰ ਆਪਾਂ ਜਾ ਕੇ ਹਨਾ ਕੱਪੜੇ ਚੇਂਜ ਕਰਕੇ ਸੌਂ ਗਈ। ਅੱਜ ਉਦੋਂ ਦੀ ਟਿਊਸ਼ਨ ਵੀ ਲੱਗੀ ਕਿਉਂਕਿ ਮੀਂਹ ਬਹੁਤ ਸੀਗਾ ਹਨਾ, ਮੈਡਮ ਨੇ ਅੱਜ ਛੁੱਟੀ ਕਰਤੀ। ਤੇ ਆਪਾਂ ਨਾ ਬੈਂਗਣ ਤੋੜੀਏ, ਉਧਰ ਵੀ ਪਾਣੀ ਬਹੁਤ ਖੜ ਗਿਆ, ਘੀਆ ਨੂੰ ਫੁੱਲ ਬਹੁਤ ਆਂਦਾ ਹੈ ਪਰ ਘੀਆ ਨਹੀਂ ਲੱਗਦੇ ਹੈਗੇ। ਨਾਲੇ ਦੇਖਦੇ ਆ ਘੀਆ ਕੋਲ ਜਾ ਕੇ। ਉਹ ਤਾਂ ਮੈਂ ਇੱਕ ਟੋਕਰੀ ਲੈ ਕੇ ਆਈ ਆ ਜਾਂ ਬੈਂਗਣ ਤੋੜੀਏ।
ਹੁਣ ਤਾਂ ਆਪਣੇ ਦਾਲ ਸਬਜ਼ੀ ਹੈਗੀ ਹੈ, ਬੈਂਗਣ ਬਣਾਉਂਗੀ ਮੈਂ ਸਵੇਰੇ। ਕਹਿੰਦੇ ਪੱਚੀ ਤਰ੍ਹਾਂ ਨੇ ਇੰਨਾ ਭਰ ਕੇ ਚੱਲ ਰਿਹਾ ਨਾ, ਟੁੱਟਣ ਦਾ ਬਹੁਤ ਖਤਰਾ ਹੈ। ਜੇ ਕਿਤੇ ਪੱਚੀ ਤਰ੍ਹਾਂ ਟੁੱਟ ਗਿਆ ਤਾਂ ਆਪਣੇ ਦਾ ਪਾਣੀ ਪਾਣੀ ਆ ਜਾਣਾ ਹੈ। ਬਹੁਤ ਬੁਰਾ ਹਾਲ ਹੋਇਆ ਪਿਆ। ਹਾਏ ਤੇ ਟੋਕਰੀ ਸੀਗੀ, ਟੋਕਰੀ ਕੌਣ ਚੱਕ ਲੈ ਗਿਆ? ਭਾਂਡੇ ਮਾਂਜਣੇ ਆ ਮੈਂ ਹਜੇ। ਬਸ ਫਿਰ ਮੈਂ ਤਾਂ ਰੋਟੀ ਖਾ ਗਿਆ ਆਪਣਾ, ਸਰਦਾਰ ਜੀ ਨੂੰ ਰੋਟੀ ਦੇ ਕੇ ਉਦੋਂ ਮੈਂ ਰੋਟੀ ਖਾਧੀ ਨਹੀਂ ਸੀਗੀ, ਆਪਣਾ ਆਰਾਮ ਨਾਲ ਪੈ ਗਈ। ਹੁਣ ਸਗੋਂ ਉਦੋਂ ਮੈਂ ਮੈਗੀ ਵਗੈਰਾ ਖਾਧੀ ਬਣਾ ਕੇ ਆਪੇ। ਹੁਣ ਮਾਂਜਦੀ ਹਾਂ ਭਾਂਡੇ ਸਾਰੇ ਹਨਾ, ਤੇ ਕੱਪੜੇ ਅੱਧ ਵਿਚਾਲੇ ਆਪਣੇ। ਫਿਰ ਮੈਂ ਮਸ਼ੀਨ ਨੂੰ ਹੱਥ ਨਹੀਂ ਲਾਇਆ, ਮੈਂ ਕਿਹਾ ਕਈ ਵਾਰੀ ਕਰੰਟ ਆ ਜਾਂਦਾ ਹੈ ਨਾ, ਬਾਅਦ ਚ ਦੇਖੂੰਗੀ ਮਸ਼ੀਨ ਤੇ। ਹੈਲੋ, ਵਿੱਚ ਰੱਖ ਦਾਂ ਬੈਂਗਣ ਤੋੜ ਲਿਆ ਮੈਂ। ਅੱਜ ਖੋਲੀ ਨਹੀਂ ਇਹਨੇ। ਇਹਨਾਂ ਇੰਨਾ ਕਬਾੜ ਪੱਟਿਆ ਸੀਗਾ ਇੱਥੇ ਦਾ ਹਨਾ, ਫੇਰ ਇੰਨੇ ਜਣਾ ਕਬਾੜ ਹੋ ਗਿਆ। ਲਓ ਜੀ, ਹੁਣ ਬੈਂਗਣ ਤੋੜੀਏ ਆਪਾਂ, ਦੇਖਦੇ ਹਾਂ ਬੈਂਗਣਾਂ ਦੀ ਸਬਜ਼ੀ ਬਣਾਵਾਂਗੇ ਹਨਾ। ਆਹ ਦੇਖੋ ਛੋਟੇ ਛੋਟੇ ਬੈਂਗਣ ਲੱਗ ਰਹੇ ਨੇ। ਚਾਕੂ ਤਾਂ ਲਿਆ ਨਹੀਂ ਹੋਇਆ, ਮੈਂ ਤਾਂ ਇਹੀ ਲਿਆਈ ਕਟਰ ਦਾ। ਕੋਈ ਤੋੜ ਤਾਂ ਨਹੀਂ ਲੈ ਗਿਆ ਬੈਂਗਣ? ਹੈਗੇ ਨਹੀਂ, ਹੈਗੇ ਨਹੀਂ। ਬੈਂਗਣ ਦਾ ਨਾ ਭੜਥਾ ਜਿਹਾ ਬਣਾਉਂਗੀ। ਕਿਆ ਚੀਜ਼ ਆ? ਲਓ ਜੀ, ਬਸ ਇਹੀ ਸੀਗੇ ਬੈਂਗਣ ਇੰਨੇ ਕੁ। ਇੱਧਰ ਦੇਖ ਲਓ, ਆ ਦੇਖੋ, ਇੰਨੇ ਕੁ ਬੈਂਗਣ ਤੋੜ ਲਏ ਆਪਾਂ ਨੇ। ਲਓ ਜੀ, ਇੱਕ ਘੀਆ ਤੋੜ ਲਈ ਆਪਾਂ ਨੇ ਆਪਣੇ ਘਰ ਦੀ ਬਿਨਾਂ ਰੇਹ ਸਪਰੇ ਤੋਂ ਹਨਾ, ਤੇ ਥੋੜੇ ਜਿਹੇ ਬੈਂਗਣ ਨੇ। ਦੇਖਦੀ ਹਾਂ ਹੁਣ ਘੀਆ ਹੀ ਬਣਾ ਲੈਂਦੀ ਹਾਂ, ਵੈਸੇ ਦਾਲ ਸਬਜ਼ੀ ਪਈ ਹੈ। ਪਾਪਾ ਜੀ ਨੂੰ ਸ਼ੌਂਕ ਰਹਿੰਦਾ ਘੀਏ ਦੀ ਸਬਜ਼ੀ ਖਾਣ ਦਾ ਨਾ, ਦੁੱਧ ਪਾ ਕੇ ਆਪਾਂ ਦੁੱਧ ਵਾਲੀ ਘੀਆ ਬਣਾਵਾਂਗੇ। ਮੇਰੇ ਫੋਨ ਕਾ ਹੈ ਕੈਮਰਾ ਸਾਫ਼ ਨਹੀਂ ਹੋਤਾ, ਫਿਰ ਮੈਂ ਤੋੜਤੇ ਸਾਰਾ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਏ ਰੱਬਾ, ਥੱਕ ਗਈ ਇੰਨੇ ਚ ਬਹੁਤ। ਅੱਜ ਦਾ ਮੀਂਹ ਨੇ ਬੁਰਾ ਹਾਲ ਕਰਤੇ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।